ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਅੱਜ ਨਾ ਮੈਂ ਲੈਪਟਾਪ ਵਾਲਾ ਜਿਹੜਾ ਬੈਗ ਹੁੰਦਾ, ਉਹਦੀ ਝਾੜ ਚੜ੍ਹਾਈ ਕਰਨ ਲੱਗਾ ਸੀ। ਉਹ 2-3 ਸਾਲ ਹੋ ਗਏ ਪੇਟੀ ਚੋਂ ਕੱਢਿਆ ਨਹੀਂ ਤੇ ਅੱਜ ਕੁਦਰਤੀ ਹੱਥ ਲੱਗ ਗਿਆ। ਉਹਦੇ ਵਿੱਚ ਨਾ ਇੱਕ ਜਿਹੜੀ ਆ 1.5 ਕਰੋੜ ਨਿਕਲਦਾ, 2.5 ਕਰੋੜ ਨਿਕਲਦਾ, ਉਹ ਲਾਟਰੀ ਦੀ ਟਿਕਟ ਮੈਨੂੰ ਮਿਲ ਗਈ। ਪਾਈ ਸੀ ਕਈ ਵਾਰੀ, ਆਪਾਂ ਵੀ ਅਜਮਾ ਕੇ ਦੇਖਦੇ ਹਾਂ ਵੀ ਕਈ ਵਾਰੀ ਕਰੋੜਪਤੀ ਬਣ ਜਾਈਏ ਰਾਤੇ ਰਾਤ। ਤੇ ਉਹ ਮੇਰੇ ਲੱਗ ਗਈ ਹੱਥ ਤੇ ਉਹ ਦੋ ਤਿੰਨ ਸੀਗੀਆਂ, 500 ਰੁਪਏ ਦੀ ਪਾਈ ਦੀ ਆ। ਮੈਂ ਪਾਉਂਦਾ ਹੁੰਦਾ ਵੀ ਕਈ ਵਾਰੀ ਉਹ 5 ਕਰੋੜ ਵਾਲੀ ਨਿਕਲ ਆਵੇ ਤਾਂ ਫਿਰ ਲੈ ਲਾਂਗੇ ਡਿਫੈਂਡਰ ਜਿਹੜੀ ਢੱਡਰੀਆਂ ਵਾਲੇ ਨੇ ਲਈ ਆ, ਤੇ ਵਧੀਆ ਕੋਠੀ ਪਾ ਲਾਂਗੇ ਦੋ ਮੰਜ਼ਲੀ ਏਅਰ ਕੰਡੀਸ਼ਨ ਵਾਲੀ। ਐਦਾਂ ਫਿਰ ਹੁੰਦਾ ਸੁਪਨਾ ਕਈ ਵਾਰੀ। ਅੱਛਾ, ਜਦੋਂ ਉਹ ਲਾਟਰੀ ਵਾਲੀ ਟਿਕਟ ਮੈਨੂੰ ਮਿਲੀ, ਫੇਰ ਮੇਰੀ ਨਾ ਇਹ ਜਿਹੜੇ ਵਕੀਲ ਕੇਸ ਲੜਦੇ ਨੇ ਅੰਮ੍ਰਿਤਪਾਲ ਮਹਿਰੋਂ ਕਤੀੜ ਦਾ, ਉਹਨਾਂ ਵੱਲ ਨਿਗਾਹ ਚਲੀ ਗਈ। ਮੈਂ ਕਿਹਾ ਵੀ ਇਹ ਕੇਸ ਕਿਉਂ ਲੜਦੇ ਨੇ? ਮਤਲਬ ਲਾਟਰੀ ਲੱਗ ਗਈ ਨਾ ਜਿੱਦਾਂ ਵੀ ਜੇ ਅਸੀਂ ਕੇਸ ਲੜ ਲਿਆ ਤਾਂ ਸਿੱਖ ਕੌਮ ਦੇ ਵਿੱਚ ਜਿਹੜੀਆਂ ਭੇਡਾਂ ਨੇ ਭਾਵਨਾ ਵਿੱਚ ਡੁੱਬੀਆਂ ਹੋਈਆਂ, ਵੀ ਉਹਨਾਂ ਨੇ ਕਹਿਣਾ ਸਾਨੂੰ ਅਕਾਊਂਟ ਭੇਜੋ ਜੀ, ਤੁਸੀਂ ਕੌਮ ਦੀ ਸੇਵਾ ਕਰਦੇ ਹੋ, ਤੁਹਾਨੂੰ ਕਰ ਦਈਏ ਮਾਲੋ ਮਾਲ। ਗੁੱਸਾ ਨਾ ਕਰਿਓ, ਜਿਹੜਾ ਪਹਿਲਾਂ ਮੈਂ ਕਿਹਾ ਸੀ ਨਾ ਲਾਟਰੀ ਨਿਕਲੂ, ਡਿਫੈਂਡਰ ਲੈਣੀ ਹੈ, ਇਹ ਮੈਂ ਬਣਾਇਆ ਸਾਰਾ ਕੁਛ ਆਪਣੇ ਕੋਲੋਂ। ਇੰਨਾ ਕੁ ਮੈਨੂੰ ਤਜਰਬਾ ਹੈ, ਗੱਲ ਕਿੱਦਾਂ ਕਰਨੀ ਹੈ, ਇਹ ਕਿੱਦਾਂ ਕਿਸੇ ਨੂੰ ਐਦਾਂ ਕਹਿਣਾ, ਇਹ ਮੈਨੂੰ ਇੰਨਾ ਕੁ ਤਜਰਬਾ। ਤੇ ਇਹ ਲਾਟਰੀ ਲੱਗ ਗਈ ਹੁਣ ਇਹਨਾਂ ਦੀ। ਅੱਛਾ, ਅੱਜ ਇੱਕ ਬੀਬੀ ਨੇ, ਉਹ ਜਿਹੜੀ ਬੀਬੀ ਹੈ ਨਾ ਗਿੱਲ ਵਕੀਲ, ਉਹਦੇ ਬਾਰੇ ਫੋਨ ਕੀਤਾ। ਕਹਿੰਦੇ ਗਿਆਨੀ ਜੀ, ਇਹ ਬੀਬੀ ਦੀ ਮੈਰਿਜ ਹੋਈ ਹੈ। ਮੈਂ ਕਿਹਾ ਜੀ ਮੈਂ ਕੀ ਲੈਣਾ, ਮੈਂ ਕਿਹਾ ਮੈਂ ਔਰਤ ਪ੍ਰਤੀ ਕਦੇ ਇਹੋ ਜਿਹੀ ਸ਼ਬਦਾਵਲੀ ਵਰਤੀ ਨਹੀਂ। ਉਹ ਕਹਿੰਦੇ ਤੁਹਾਨੂੰ ਪਤਾ ਹੋਣਾ ਚਾਹੀਦਾ। ਮੈਂ ਕਿਹਾ ਦੱਸੋ। ਕਹਿੰਦੀ ਡਿਵੋਰਸ ਹੋਇਆ। ਮੈਂ ਕਿਹਾ ਜੀ ਹੋਇਆ ਹੋਊਗਾ, ਮੈਂ ਕੀ ਲੈਣਾ, ਮੈਨੂੰ ਕੀ ਲੋੜ ਆ। ਨਹੀਂ ਨਹੀਂ, ਕਹਿੰਦੀ ਦੱਸਣਾ ਚਾਹੀਦਾ ਵੀ ਬੰਦੇ ਦਾ ਆਪਣਾ ਘਰ-ਬਾਰ, ਜਾਣੀ ਕਿ ਪਰਿਵਾਰਕ ਤੌਰ ਤੇ ਸੁਲ੍ਹਾ ਸਫਾਈ ਹੈਗੀ ਆ। ਰਾਤ ਨੂੰ ਕਰੇ ਲੜਾਈਆਂ, ਦਿਨ ਸੁਲ੍ਹਾ ਸਫਾਈਆਂ। ਉਹ ਤਾਂ ਚਲੋ ਗਾਣਾ ਹੈ ਜੀ, ਉੱਧਰ ਕਾਹਨੂੰ ਜਾਣਾ ਆਪਾਂ, ਪਰ ਉਹ ਤਾਂ ਮੈਡਮ ਹੈ ਸਾਡੇ ਪੰਜਾਬ ਦੀ ਬਸ਼ਿੰਦਾ ਕੁੜੀ ਹੈ, ਵਕੀਲ ਹੈ, ਉਹ ਤਾਂ ਇੱਥੇ ਖੜੀ ਆ। ਹੁਣ ਜਿਹੜੇ ਚਾਰ ਵਕੀਲ ਹੋਰ ਆ, ਦੋ ਤਾਂ ਘੁੰਮਣ ਬ੍ਰਦਰ ਹੋ ਗਏ, ਵੈਸੇ ਮੈਂ ਕੱਲ੍ਹ ਵੀ ਗੱਲ ਕਰੀ ਸੀ, ਅੱਜ ਫੇਰ ਕਰ ਦਿੰਦੇ ਆ। ਤੇ ਦੋ ਖਾਰਾ ਸਾਹਿਬ ਹੈ, ਇੱਕ ਮੁੰਡਾ ਹੋ ਗਿਆ ਤੇ ਇੱਕ ਖਾਰਾ ਸਾਹਿਬ ਆਪ ਹੋ ਗਏ। ਤੇ ਉਹ ਵਿਚਾਰਾ ਕਹਿੰਦਾ ਨਾ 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 ਨਾ, ਕਤਲ ਇਹਨਾਂ ਨੇ ਕੀਤਾ ਹੀ ਨਹੀਂ, ਕੋਈ ਹੋਰ ਹੀ ਕਰਕੇ ਭੱਜ ਗਿਆ। ਦੇਖੋ, ਉਹਦੀ ਜਿਹੜੀ ਗੱਡੀ ਸੀ ਨਾ ਮਹਿਰੋਂ ਦੀ, ਉਹ ਸ਼ਹੀਦੀ ਪਹਿਰੇ ਨਾਲ ਚੱਲ ਕੇ ਆ ਗਈ ਆਪ ਹੀ। ਉਹ ਸ਼ਕਤੀ ਸ਼ੁਕਤੀ ਨਾਲ ਘੁੰਮ ਆਈ ਲੁਧਿਆਣੇ ਵਿੱਚ, ਫਿਰ ਬਠਿੰਡੇ ਆ ਗਈ, ਆਪ ਹੀ ਬ੍ਰੇਕਾਂ ਲੱਗ ਗਈਆਂ, ਗੱਡੀ ਆਪ ਹੀ ਲੈ ਗਈ ਉਹਨੂੰ ਏਅਰਪੋਰਟ ਤੇ, ਏਅਰਪੋਰਟ ਦਾ ਪਲੇਨ ਵੀ ਆਪ ਹੀ ਉੱਡ ਗਿਆ। ਦੇਖੋ ਕਿੱਡੇ ਬੇਵਕੂਫ ਨੇ ਲੋਕ ਇਹ। ਅੱਛਾ, ਹੁਣ ਮੈਂ ਥੋੜ੍ਹੀ ਐਂਟਰੀ ਆਪਣੀ ਕਰਨੀ ਆ, ਉਹ ਤਾਂ ਕਰਨੀ ਹੈ ਕਿਉਂਕਿ ਗਾਲੀ ਗਲੋਚ ਜਿਹੜਾ ਇਹਨਾਂ ਰਾਹੀਂ ਘੁੰਮ ਘੁਮਾ ਕੇ ਮੇਰੇ ਵੱਲ ਵੀ ਆ ਰਿਹਾ। ਚਲ ਮੈਂ ਨਹੀਂ ਪਰਵਾਹ ਕਰਦਾ, ਇਹਨਾਂ ਨੂੰ ਜ਼ਰੂਰਤ ਹੈ ਵੀ ਡਿਪਰੈਸ਼ਨ ਦੀਆਂ ਗੋਲੀਆਂ ਕੋਲੇ ਰੱਖਿਆ ਕਰੋ, ਕਿਉਂਕਿ ਲੋਕਾਂ ਦਾ ਪਤਾ ਕੋਈ ਨਹੀਂ ਕਿਹੜੀ ਗਾਲ ਕੱਢਣ ਮੌਕੇ ਤੇ ਕਿਹੜੀ ਫਿੱਟ ਬਹਿ ਜੇ, ਕਿਹੜੀ ਨਾ ਹਾਜ਼ਮੇ ਆਵੇ, ਇਹ ਰੱਖਿਆ ਕਰੋ। ਚਲੋ ਮੈਂ ਐਵੇਂ ਗੱਲਾਂ ਦਾ ਕੜਾਹ ਨਹੀਂ ਬਣਾਉਣਾ, ਫਿਰ ਕਈ ਕਮੈਂਟ ਕਰਨਗੇ, ਪਰ ਕੜਾਹ ਤਾਂ ਬਣ ਹੀ ਗਿਆ, ਇਹ ਗੱਲਾਂ ਦਾ ਹੀ ਇਹਦੇ ਵਿੱਚ ਨਿਕਲਣਾ ਕੀ ਹੈ। ਹਾਂ, ਜਿਹਨੂੰ ਸਮਝ ਆ ਗਈ ਉਹ ਸਮਝ ਜਾਣਗੇ ਵੀ ਇਹਨਾਂ ਪੰਜ ਵਕੀਲਾਂ ਦੀ, ਨਹੀਂ ਬੀਬੀ ਨੂੰ ਬਾਹਰ ਕੱਢ ਦਿਓ, ਉਹ ਤਾਂ ਕੇਸ ਲੜਦੀ ਨਹੀਂ ਹੁਣ। ਇਹ ਚਾਰ ਜਿਹੜੇ ਵਕੀਲ ਹੈ ਇਹਨਾਂ ਲਈ ਲਾਟਰੀ ਜ਼ਰੂਰ ਲੱਗ ਗਈ। ਹੁਣ ਪਤਾ ਇਹਨਾਂ ਕੀ ਕਰਨਾ, ਚਲੂਣੇ ਤਾਂ ਲੜਨਗੇ ਜਦੋਂ ਗੱਲ ਸੁਣ ਗਈ। ਇਹਨਾਂ ਨੇ ਕੀ ਕਿਹਾ? ਅਸੀਂ ਇੱਕ ਕੌਮ ਦੇ ਮਹਾਨ ਯੋਧੇ ਦਾ ਕੇਸ ਲੜ ਰਹੇ ਵਾਂ। ਬਾਂ ਕਹਿੰਦੇ ਇੱਕ ਬਾ, ਪਤਾ ਨਹੀਂ। ਅਸੀਂ ਮਹਾਨ ਯੋਧੇ ਦਾ ਕੇਸ ਲੜ ਰਹੇ ਹਾਂ। ਮੈਂ ਤਾਂ ਮਾਲਵਈ ਹਾਂ, ਮਲਵਈ ਹਾਂ, ਮਾਲਵਈ ਦੀ ਭਾਸ਼ਾ ਹੀ ਬੋਲਾਂ। ਅਸੀਂ ਇੱਕ, ਆਪਾਂ ਪੜ੍ਹਦੇ ਸੀ ਨਾ ਪਹਿਲੀ ਕਲਾਸ ਵਿੱਚ ਜਦੋਂ ਇਦਾਂ ਹੀ ਪੜ੍ਹਾਉਂਦੇ ਸੀ ਮਾਸਟਰ, ਮੈਂ ਇੱਕ ਵਿਦਿਆਰਥੀ ਹਾਂ, ਇੱਥੋਂ ਸ਼ੁਰੂ ਕਰਦੇ ਨੇ, ਮੈਂ ਇੱਕ ਵਕੀਲ ਹਾਂ, ਅਸੀਂ ਦੋ ਭਰਾ ਹਾਂ, ਅਸੀਂ LLB ਕੀਤੀ ਹੈ, ਪਰ ਹੁਣ ਅਸੀਂ ਕੌਮੀ ਯੋਧੇ ਦਾ ਕੇਸ ਲੜਾਂਗੇ। ਕੌਮੀ ਯੋਧਾ ਕਿਹੜਾ ਹੈ? ਜਿਹੜਾ ਬਲਾਤਕਾਰ ਕਰਕੇ ਭੱਜ ਗਿਆ, ਜਿਹੜਾ ਕੁੜੀ ਨੂੰ ਮਾਰ ਕੇ ਭੱਜ ਗਿਆ, ਉਹਦਾ ਕੇਸ ਲੜਾਂਗੇ, ਉਹ ਕੌਮੀ ਯੋਧਾ ਹੈ। ਤੇ ਸੰਗਤ ਜੀ ਤੁਸੀਂ ਸੇਵਾ ਕਰਿਆ ਜੇ ਸਾਡੀ, ਅਸੀਂ ਕੇਸ ਲੜਨਾ ਫਰੀ। ਆਹ ਲਾਟਰੀ ਲੱਗੀ ਹੈ ਜੀ। ਤੇ ਖਾਰਾ ਸਾਹਿਬ ਦਾ ਪਹਿਲਾਂ ਚੱਲੀ ਜਾਂਦਾ। ਖਾਰਾ ਸਾਹਿਬ ਨੇ ਜਿਹੜੀ NSA ਲੱਗੀ ਆ ਉਹ ਵਿੱਚ ਵਿਚਾਲੇ ਹੋ ਕੇ ਵਧਾਈ ਆ ਉਹ ਵੀ ਜਿਹੜੀ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਹੁੰਦੀ ਹੈ ਵੀ ਉਹਨੂੰ ਬਚਾ ਕੇ ਰੱਖੀਏ, ਜੇ ਮਾਰਤੀ ਫਿਰ ਆਂਡਾ ਕਿੱਦਾਂ ਮਿਲਣਾ? ਮਤਲਬ ਵੀ ਮਹਿਰੋਂ ਨੂੰ, ਨਾ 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 ਨਾ, ਮੂਤਪਾਲ ਨੂੰ ਵੀ ਡਿਬਰੂਗੜ੍ਹ ਜੇਲ੍ਹ 'ਚ ਹੀ ਰੱਖੀਏ, ਬਸ ਭੇਟਾ ਆਉਂਦੀ ਜਾਊ, ਅਸੀਂ ਪੇਸ਼ੀਆਂ ਜਾਂਦੇ ਰਵਾਂਗੇ, ਬਹਿਸ ਕਰਦੇ ਰਵਾਂਗੇ। ਜਾਣੀ ਕਿ ਇਹਨਾਂ ਵਕੀਲਾਂ ਦੀ ਲਾਟਰੀ ਲੱਗੀ ਹੈ ਕੌਮੀ ਯੋਧਿਆਂ ਦੇ ਨਾਂ ਤੇ। ਤੇ ਇਹ ਗੱਲਾਂ ਕੌੜੀਆਂ ਨੇ, ਇਹਦੇ ਵਿੱਚ ਨਾ ਮੈਂ ਖੰਡ ਪਾਈ ਹੈ, ਨਾ ਮੈਂ ਘਿਓ ਪਾਇਆ, ਮਹਿੰਗਾ ਬਹੁਤ ਹੈ, ਨਾ ਮੈਂ ਆਟਾ ਪਾਇਆ, ਨਾ ਮੈਂ ਅੱਗ ਬਾਲੀ ਹੈ। ਤੇ ਬਸ ਆਪਣੀ ਜ਼ਬਾਨ ਦੇ ਨਾਲ ਗੱਲਾਂ ਦਾ ਕੜਾਹ ਕਹਿੰਦੇ ਬਣਾਤਾ, ਸਵਾਦ ਹੁਣ ਤੁਸੀਂ ਲੈ ਲਿਓ ਵੀ ਕਿਹੜਾ ਵਕੀਲ ਚੰਗਾ, ਕਿਹੜਾ ਮਾੜਾ ਹੈ, ਕਿਹੜਾ ਯੋਧੇ ਦੇ ਹੱਕ ਵਿੱਚ ਖੜਾ ਹੈ, ਕਿਹੜਾ ਫਸਾਊਗਾ, ਇਹ ਵੀ ਚੇਤੇ ਰੱਖ ਲਿਓ। ਉਹ ਜਿਵੇਂ ਕਹਿੰਦੇ ਨੀ ਬੁੱਕਲ ਦਾ ਜਿਹੜਾ ਸੱਪ ਹੁੰਦਾ ਵੀ ਡੰਗ ਕਿੱਦਾਂ ਮਾਰਦਾ ਹੈ, ਤੇ ਉਹ ਕਿਤੇ ਨਹੀਂ ਬੈਠੇ, ਉਹ ਤਾਂ ਨਾਲ ਹੀ ਅਦਾਲਤ ਵਿੱਚ ਜਾਇਆ ਕਰਨਗੇ, ਉੱਥੇ ਹੀ ਦੂਜੇ ਨੂੰ ਅੱਖਾਂ ਮਾਰਿਆ ਕਰਨਗੇ, ਤੂੰ ਹੁਣ ਐਂ ਕਹਿ ਦੇ, ਤੂੰ ਐਂ ਕਹਿ ਦੇ। ਜੱਜ ਨੇ ਉਹੀ ਕੁਝ ਲਿਖਣਾ ਤੇ ਭੇਟ ਆਉਂਦੀ ਜਾਂਦੀ ਰਹੂਗੀ। USA ਜਾਣੀ ਕਿ ਅਮਰੀਕਾ ਦੇ ਡਾਲਰ 83 84 ਰੁਪਈਆਂ ਦਾ ਹੈ, ਇੰਗਲੈਂਡ ਦਾ ਪਾਉਂਡ ਜਿਹੜਾ ਉਹ 100 ਤੋਂ ਉੱਪਰ ਹੈ, ਕੈਨੇਡਾ ਦਾ ਡਾਲਰ 62 63 ਰੁਪਈਆਂ ਦਾ ਹੈ, ਆਸਟ੍ਰੇਲੀਆ ਦਾ 50 52 ਦਾ ਹੋਊਗਾ, ਜਰਮਨ ਦਾ ਵੀ ਪਤਾ ਨਹੀਂ ਜ਼ਿਆਦਾ ਹੀ ਹੋਣਾ। ਇਹ ਸਭ ਕੁਝ ਜਾਣੀ ਕਿ ਜਿਵੇਂ ਸ਼ਤਰਾਂਜਾ ਹੁੰਦਾ, ਐਦਾਂ ਡਾਲਰ ਇਕੱਠੇ ਜਾਣੀ ਕਿ ਰਲਾ ਰਲੂ ਕੇ ਆਉਣੇ ਨੇ। ਇਹ ਲਾਟਰੀ ਹੈ ਇਹਨਾਂ ਵਕੀਲਾਂ ਦੀ। ਇਹ ਕੌੜਾ ਸੱਚ ਹੈ, ਲਾਸਟ ਵਿੱਚ ਫਤਿਹ ਬੁਲਾਉਣੀ ਹੈ, ਧਿਆਨ ਰੱਖਿਓ। ਜਿਹੜਾ ਵਕੀਲ LLB ਕਰਕੇ ਭਾਰਤ ਦੇ ਕਾਨੂੰਨ ਨੂੰ ਛਿੱਕੇ ਤੇ ਟੰਗੂਗਾ, ਕੌਮ ਦੇ ਨਾਂ ਤੇ ਲਾਟਰੀ ਬਣਾ ਕੇ ਆਪਣੇ ਘਰ ਭਰੂਗਾ, ਉਹਨੂੰ ਨਾ ਕੌਮ ਬਰਦਾਸ਼ਤ ਕਰੂਗੀ ਤੇ ਆਉਣ ਵਾਲੀਆਂ ਨਸਲਾਂ ਪੀੜ੍ਹੀਆਂ ਸਵਾਲ ਕਰਨਗੀਆਂ। ਗੱਲ ਮੇਰੀ ਚੇਤੇ ਰੱਖ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।